ਹੋਣਦਾ ਤੁਸੀਂ ਜਿਹਨੇ ਦੋ ਗੱਲ ਜਿਹਨੇ ਦੱਸ ਨਹੀਂ ਉਹਨੂੰ ਵੀ ਮੌਕਾ ਦਿਓ ਆਪਣਾ ਭਾਈਆ ਜੀ ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ ਵਾਹਿਗੁਰੂ ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਅਸੀਂ ਅਸੀਂ ਫੇਰ ਕੇ ਜਾਂਦੇ ਆ ਬੋਲੋ ਸੁਣੋ ਆ ਜਰੂਰ ਆ ਸਾਨੂੰ ਲੱਗਦਾ ਪੈਲਸ ਠੀਕ ਨਹੀਂ ਬੈਠਿਆ ਉਹ ਪੈਲੇਸ ਚ ਪਰਲੇ ਅਜਨਾਲਾ ਤੋਂ ਜਿਹੜੀ ਮੁਹੰਮਦ ਸਰ ਦੀ ਰੋਡ ਆ ਉੱਥੇ ਕੱਟ ਕੀਤਾ ਸੀ ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ ਪਤਾ ਨਹੀਂ ਕਿਹੜਾ ਨੁਕਸ ਪੈ ਗਿਆ ਮਗਰ ਲੈ ਸਾਨੂੰ ਬੈਠਿਆ ਮੈਂ ਤਾਂ ਤੁਹਾਨੂੰ ਕਹਿ ਰਿਹਾ ਤੂੰ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪੰਚਾਇਤ ਦੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਚੇਅਰਮੈਨ ਸਾਹਿਬਾਨ ਪੰਚ ਸਰਪੰਚ ਸਾਹਿਬਾਨ ਮੈਂ ਕਿਹਦਾ ਕਿਹਦਾ ਨਾਲ ਵਸ ਸਮੂਚੇ ਮ्युनਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇਥੋਂ ਦੇ ਇੱਕ ਲੀਡਰ ਨੇ ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ ਔਰ ਬਾਦ ਸਾਹਿਬ ਤੁਸੀਂ ਆਏ ਤੁਸੀਂ ਕਹਤਾ ਕਿ ਹੁਣ ਸਾਹ ਜੋਤ ਸਿੰਘ ਨੇ ਜਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠਿਆ ਇੱਥੇ ਪ੍ਰਧਾਨ ਹੁਣ ਬੋਲਦਾ ਨਹੀਂ ਬਾਹੂ ਬਾਈ ਤੇਰੀ ਗੱਲ ਕਰ ਕਿ ਤੇ ਮੇਰਾ ਰੌਲਾ ਪਾ ਦਿਓ ਭਾਈਏ ਨਾਲ ਸਾਡਾ ਰਿਸ਼ਤਾ ਹੈ ਜੀ ਮਗਰ ਉਦੋਂ ਤੁਸੀਂ ਕਹਿੰਦਾ ਕਿ ਹੁਣ ਨਾ ਰਿਵਰਸ ਗিয়ার ਕੋਈ ਨਹੀਂ ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗিয়ার ਕਦੋਂ ਪਵਾ ਲਿਆ ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ ਇਸ ਲਈ ਬਾਲ ਸਵਾ ਜੇ ਵਿਸ਼ਵਾਸ ਦਿਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗিয়ার ਬਦਲਣ ਦਾ ਮੂਡ ਬਣਦਾ ਬੋਲੋ ਰਸੋਨਾ ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾ ਦਿਵਾਇਆ ਤੇ ਜੀਪ ਨਹੀਂ ਆ ਝੱਲਦੀ ਇਥੋਂ ਤੇ ਜੇ ਕਹੋਂਗੇ ਵਧੀਆ ਵਿਸ਼ਵਾਸ ਦਿਵਾਤਾ ਤੇ ਜੀਪ ਸ਼ੂਕ ਦੀ ਜਾਉ ਮਜੀਠੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਹਲਕੇ ਦੀ ਪਾਵਰ ਮਜੀਠਿਆ ਸਾਹਿਬ ਨੂੰ ਦੇ ਦਣਾ ਬੋਲੋ ਸਾ ਸ੍ਰੀ ਅਕਾਲ ਹੁਣ ਇਹਨਾਂ ਤੇ ਧਿਆਨ ਰੱਖੋ ਹਨਰਵਸ ਗੇਲ ਮਾਰ ਦੇ ਵਾਹਿਗੁਰੂ ਸਰਦਾਰ ਜੋਸ਼ ਸਿੰਘ ਜੀ ਸਮਰਾ ਠੀਕ ਹੈ ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਨਜ਼ਾਰਾ ਲਿਆਦਾ ਦਿਖਾ ਗਿਆ ਬੋਲੋ ਜਾਨ ਹੋ ਤੇ ਅੱਜ ਇਹ ਸਮਰਾ ਸਾਹਿਬ ਵੀ ਲੜਨ ਗਏ ਆਣਾ ਭਾਜਨ ਕਿਤੇ ਹੋਰ ਪਥੀ ਤੁਸੀਂ ਨਾ ਭਜਦੇ ਹੋ ਉਹ ਨਹੀਂ ਭਜਦੇ ਜੀ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਜੋ ਹੈ ਬੂਤਾ ਲਾਣਾ ਇਹ ਹਿਲਣ ਵਾਲਾ ਬੂਤਾ ਨਹੀਂ ਲੱਗਾ ਜੀ ਬੋਲੀ ਬਾਦਲ ਸਾਹਿਬ ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ ਜੇ ਇਲੈਕਸ਼ਨ ਆਪਾਂ ਵੀ ਲੜਨੀ ਆ ਵਾਇਗਰੂ ਵਾਇਗਰ ਆ ਤੇਰਾ ਹੀ ਕੰਮ ਕਰ ਰਿਆ ਮੈਂ ਨਾਲੇ ਪਾਉ ਹਾਂ ਕਿਤੇ ਐਵੇਂ ਕਦੇ ਹੋ ਜਲਦਬਾਜੀ ਚ ਕਿਤੇ ਨੁਕਸਾਨ ਨਾ ਕਰਾ ਲਈ ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਚਾਇਆ ਕਰ ਦੇਖੂ ਕਿ ਖਚਾਈ ਹੁਣ ਕਾਹ ਤੋਂ ਨਿਕਾ ਇਹਨਾਂ ਢਾਲ ਚ ਪਾਲ ਸਾਹਿਬ ਮੈਂ ਤਿੰਨ ਜਕਾਰੇ ਪੰਜ ਜਕਾਰੇ ਛਡਾਉਣੇ ਹੋ ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਕਿਉਂਕਿ ਜੋਤ ਸਿੰਘ ਉਰੀ ਬੜਾ ਪੁਰਾਣਾ ਟਕਸਾਲੀ ਅਸ਼ਰੋਮਨੀ ਅਕਾਲੀ ਦਲ ਦਾ ਪਰਿਵਾਰ ਆ ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਦੇ ਦਾਦਾ ਜੀ ਨੇ ਪਰਦਾਦਾ ਜੀ ਨੇ ਸ਼ਰੋਮਨੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਸ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ ਹੈ ਇਸ ਲਈ ਥੋੜੀ ਗੱਲ ਕਹੀ ਮਜੀਠੀਆ ਤਣੀ ਕਿੱਧੇ ਭੱਜਦਾ ਮਜੀਠੀਆ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ ਬੋਲ ਨਾਲ ਇਸਾਨ ਹੈ ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫਤਰ ਦੇ ਵਿੱਚ ਇੱਕ ਕਮਰੇ ਚ ਵਾਰਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ ਪਾਰਟੀ ਕਰਕੇ ਕਰਨਾ ਪੈਂਦਾ ਹੈ ਜੀ ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਝਕਾਰਾ ਛਡਾਉਣਾ ਵਿੱਚ ਜਿੰਦਾਰ ਜੋਤ ਸਿੰਘ ਸਮਰੱਥ 2027 ਦੀ ਇਲੈਕਸ਼ਨ ਚ ਇਥੋਂ ਸਰੋਬਨੀ ਅਕਾਲੀ ਜਲ ਦੇ ਕੈਂਡੀਡੇਟ ਹੋਣਗੇ